ਅਧਿਕਾਰ ਦੇ ਵਿੱਚ ਕਿਸੇ ਨੇ ਕੁੜੀਆਂ ਚਲਾਈਆਂ ਸੀ ਹਾਂਜੀ ਜੀ ਮਾਮਲਾ ਰਤੀ ਸਾਨੂੰ ਨੂੰ 12:30 ਵਜੇ ਤਲਾਹ ਮਿਲੀ ਆ ਕਿ ਪ੍ਰਦੀਪ ਗੱਬਰ ਨੇ ਉਹ ਰਜਿੰਦਰ ਨਗਰ ਗਲੀ ਨੰਬਰ 3 ਵਿੱਚ ਰਹਿੰਦੇ ਨੇ ਉਹਨਾਂ ਦੇ ਘਰ ਕਿਸੇ ਦੋ ਨੌਜਵਾਨਾਂ ਨੇ ਗੁੜੀਆਂ ਚਲਾਈਆਂ ਮੌਕੇ ਤੇ ਗਏ ਉਹ ਇੱਕ ਸੀਸੀਟੀਵੀ ਫੋਟੋ ਤੇ ਤੋਂ ਪਤਾ ਲੱਗਾ ਵਾ ਵੀ ਦੋ ਨੌਜਵਾਨ ਆਏ ਨੇ ਮੂੰਹ ਬੱਦੇ ਸੀ ਉਹਨਾਂ ਨੇ ਉਹਨਾਂ ਨੇ ਉਹਦੇ ਘਰ ਵਾਲ ਨੂੰ ਇੱਕ ਫੇਰ ਕੀਤਾ ਤੇ ਇੱਕ ਫੇਰ ਕਰਕੇ ਤੇ ਉਥੋਂ ਭੱਜ ਗਏ ਅਸੀਂ ਮੁਕਤਵਾ ਰਜਿਸਟਰ ਕਰ ਦਿੱਤਾ ਕੈਮਰੇ ਕਿਹਨਾਂ ਲਈ ਜਾ ਰਹੇ ਨੇ ਤੇ ਛੇਤੀ ਗ੍ਰਿਫਤਾਰ ਕਿਤੇ ਆ ਸਰ ਪਤਾ ਲੱਗਾ ਕਿਹੜੇ ਸੀ ਉਹ ਨਹੀਂ ਅਜੇ ਨਹੀਂ ਉਹ ਬੱਚੇ ਸੀ ਕਿ ਕਿਹਦੇ ਆਏ ਕਿਸ ਪਾਸੇ ਲੱਗਾ ਹਾਂ ਬੈਗ ਤੇ ਆਏ ਸੀ ਨਾ ਪਤਾ ਲੱਗਾ ਬੈਗ ਤੇ ਆਏ ਸੀ ਕਿ ਤੇ ਗੋਲੀ ਚਲਾਈ ਹੈ ਤੇ ਗੋਲੀ ਚਲਾ ਕੇ ਵਾਪਸ ਕਿੰਨੇ ਜਣੇ ਸੀ ਦੋ ਜਣੇ ਸਿਰ ਮੈਂ ਇੱਕ ਵੇਖਾਂ ਚਾਹ ਰਿਹਾ ਇੱਕ ਪਿੱਛੇ ਇਸ਼ਾਰਾ ਕੀਤਾ ਇਹ ਦੋ ਬੰਦੇ ਨਾਲ ਆਏ ਤੇ ਜਿਹੜੀ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਕਿ ਬੰਦਾ ਇਸ਼ਾਰਾ ਕਰ ਰਿਹਾ ਇਹ ਹੈ ਉਹ ਪਤਾ ਰਿਹਾ ਨਹੀਂ ਇਹੋ ਜੀ ਗੱਲ ਕੋਈ ਨਹੀਂ ਸਾਹਮਣੇ ਦੋ ਬੰਦੇ ਹੀ ਆਣ ਕੇ ਗਏ ਨੇ ਮੋਟਰਸਾਈਕਲ ਤੇ ਆਈ ਨਹੀਂ ਉਹ ਮੋਟਰਸਾਈਕਲ ਪਿੱਛੇ ਖੜਾ ਰਿਆ ਨਾ ਤੇ ਗੋਲੀ ਚਲਾ ਕੇ ਚਲੇ ਗਿਆ ਸਰ ਇਹ ਕੀ ਮਸਲਾ ਹੈ ਕੋਈ ਲੁੱਟਦਾ ਰਹਾਦਾ ਹੈ ਕਿ ਕੋਈ ਦੁਸ਼ਮਣੀ ਨਹੀਂ ਕੀ ਲੁੱਟਦਾ ਰਹਾਦਾ ਨਹੀਂ ਆ ਪ੍ਰਦੀਪ ਗੱਬਰ ਦੇ ਕਹਿਣ ਦੇ ਮੁਤਾਬਕ ਵੀ ਉਹਨੂੰ ਕਾਫੀ ਸਮੇਂ ਤੋਂ ਧਮਕੀਆਂ ਮਿਲ ਰਹੀਆਂ ਸੀ ਉਹ ਇਸ ਨਜ਼ਦੀਕ ਨਾਲ ਦੇਖ ਰਿਹਾ ਏ ਉਹਨੂੰ ਧਮਕੀਆਂ ਮਿਲੀਆਂ ਇਹ ਕਿਸ ਤਰ੍ਹਾਂ ਦੀ ਦੁਸ਼ਮਣੀ ਹੈ ਇਹ ਮੇਨਾਂ ਦੀ ਆਪਸੀ ਦੁਸ਼ਮਣੀ ਵੀ ਹੈਗੀਆਂ ਸਿਆਸੀ ਲੀਡਰ ਨੇ ਸਿਆਸੀ ਲੀਡਰਾਂ ਦੀ ਦੁਸ਼ਮਣੀ ਤੇ ਹੋ ਹੀ ਜਾਂਦੀ ਹੈ ਤੇ ਬਾਕੀ ਜੋ ਤਰਤੀਸ਼ ਵਿੱਚ ਸਾਹਮਣੇ ਉਹ ਮੁਤਾਬਕਾਂ ਦੇ ਦਿੱਤੇ ਹਾਂਜੀ ਕੀ ਨਾਮ ਹੈ ਤੇ ਕੀ ਕੰਮ ਆ ਚਾਹਦੇ ਤੁਸੀਂ ਅੱਜ ਇੱਥੇ ਪਹੁੰਚੇ ਹੋ ਜੀ ਜੈ ਵਾਲਮੀਕੀ ਜੀ ਜੈ ਭੀਮ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਜੀ ਮੈਂ ਆਦੀ ਵਾਲਮੀਕੀ ਐਮਡ ਕਰ ਮਹਾਪੰਚਾਇਤ ਸੰਗਠਨ ਦਾ ਮੁਖ ਸੰਚਾਲਕ ਹਾਂ ਸੋ ਬੇਨਤੀ ਕਰਨਾ ਚਾਹ ਰਹੇ ਹਾਂ ਜੀ ਕਿ ਲਗਾਤਾਰ ਸਾਡੇ ਵੱਡੇ ਭਰਾ ਪ੍ਰਦੀਪ ਗੱਬਰ ਜੀ ਨੇ ਜਿਨੇ ਹਮੇਸ਼ਾ ਹੀ ਪ੍ਰਸ਼ਾਸਨ ਦੇ ਅੱਗੇ ਹੰਗਾਰ ਲਾਈ ਆ ਕਿ ਜਿਹੜਾ ਇਹਨਾਂ ਨੂੰ ਕੋਈ ਜੜੀਆਂ ਧਮਕੀਆਂ ਆ ਰਹੀਆਂ ਵਾ ਜਿਹੜੇ ਲੋਕ ਇਹਨਾਂ ਨੂੰ ਤੰਗ ਪ੍ਰੇਸ਼ਾਨ ਕਰਦੇ ਪਏ ਆ ਔਰ ਅਸੀਂ ਇਹਨਾਂ ਨੂੰ ਕਿਹਾ ਸੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਸੀ ਕਿ ਇਹਦੀ ਪ੍ਰੋਪਰ ਇਨਕੁਆਇਰੀ ਕਰਕੇ ਤੇ ਜੋ ਵੀ ਬਣਦਾ ਜੁਰਮ ਆ ਉਸ ਦੋਸ਼ੀਆਂ ਦੇ ਉੱਤੇ ਕੀਤਾ ਜਾਵੇ ਉਹ ਇਹਨਾਂ ਨੂੰ ਇਹ ਵੀ ਗੱਲ ਕੀਤੀ ਸੀ ਕਿ ਜੇ ਇਹ ਚੀਜ਼ ਜੈਨੂਨ ਹੈਗੀ ਆ ਤੇ ਭਰਾ ਸਾਡੇ ਨੂੰ ਜਿਹੜਾ ਸਿਕਿਉਰਟੀ ਪ੍ਰੋਵਾਈਡ ਕੀਤੀ ਜਾਵੇ ਕਿਉਂਕਿ ਦੇਖੋ ਹਰੇਕ ਆਗੂ ਵਾਲੇ ਜਿੰਨੀਆਂ ਵੀ ਜਥੇਬੰਦੀਆਂ ਧਾਰਮਿਕ ਜਥੇਬੰਦੀਆਂ ਵਾਂ ਜਾਂ ਸਮਾਜਿਕ ਜਥੇਬੰਦੀਆਂ ਵਾਂ ਉਹਨਾਂ ਸਾਰਿਆਂ ਨੂੰ ਜਿਹੜਾ ਵਾ ਜਿਹੜੇ ਜੇ ਆਪਾਂ ਗਨਮੈਨ ਇਸ਼ੂ ਕਰ ਸਕਦੇ ਆ ਤੇ ਇਸ ਭਰਾ ਨੂੰ ਕਿਉਂ ਨਹੀਂ ਕਰਦੇ ਪਏ ਆਪਾਂ ਮਤਲਬ ਇਹ ਹੀ ਚਾਹੁੰਦੇ ਆ ਕਿ ਕਾਰ ਨੂੰ ਕੋਈ ਇਹਨਾਂ ਦਾ ਕੋਈ ਨੁਕਸਾਨ ਹੋ ਜੇ ਜਾਂ ਇਹਨਾਂ ਦੇ ਪਰਿਵਾਰ ਦਾ ਨੁਕਸਾਨ ਹੋ ਜਵੇ ਜਿਹੜੀ ਰਾਤ ਵਾਲੀ ਜਿਹੜੀ ਗੱਲ ਹੋਈ ਆ ਕੱਲ ਰਾਤ ਦੀ ਜਿਹੜੀ ਆ ਉਹ ਬੜੀ ਨਿੰਦਣਯੋਗ ਆ ਕਿ ਦੇਖੋ ਇੱਕ ਤੇ ਚਲੋ ਇਕੱਲੇ ਬੰਦੇ ਦੇ ਜਿਹੜਾ ਇਕੱਲੇ ਬੰਦੇ ਨੂੰ ਜਿਹੜਾ ਜਾਨ ਤੋਂ ਮਾਰਨ ਦੀਆਂ ਜਿਹੜੀਆਂ ਦੀਆਂ ਧਮਕੀਆਂ ਲਾਈਆਂ ਜਾਂਦੀਆਂ ਜਾਂ ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ ਲਾਈਆਂ ਜਾਂਦੀਆਂ ਵਾ ਅੱਜ ਸਿੱਧਾ ਹੀ ਉਹ ਬੰਦੇ ਸਿਰਫ ਪਰਿਵਾਰ ਨੂੰ ਆ ਕੇ ਟਾਰਗੇਟ ਕਰਦੇ ਪਏ ਆ ਔਰ ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਜਿਹੜੀ ਫੁਟੇਜ ਆਈ ਆ ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਜਿਹੜੀ ਇਨਕੁਆਇਰੀ ਹੈ ਇਹਦੀ ਪ੍ਰੋਪਰ ਕੀਤੀ ਜਾਵੇ ਔਰ ਜਿਹੜੇ ਦੋਸ਼ੀ ਆ ਉਹਨਾਂ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਹਾਂਜੀ ਕੀ ਨਾਮ ਹੈ ਤੁਹਾਡਾ ਸਮਾਦਾ ਸੇਵਾਦਾਰ ਪ੍ਰਦੀਪ ਗੱਬਰ ਭਗਵਾਨ ਵਾਲਮੀਕ ਮਜਿਸੇ ਤਰਨਵਾਜ ਇਸਤਬਾਰ ਤੋਂ ਮੁਖ ਸੇਵਾਦਾਰ ਤਾਂ ਕੀ ਕਹਿਣਾ ਚਾਹੁੰਦੇ ਹੋ ਦੇਰ ਰਾਤ ਕੀ ਹੋਇਆ ਤਾਂ ਤੁਹਾਡਾ ਘਰ ਕਿੱਥੇ ਹੈ ਜੀ ਮੈਂ ਅਰਜਿੰਦਰ ਨਗਰ ਗਲੀ ਨੰਬਰ 3 ਮਕਾਨ ਨੰਬਰ 71 785 ਗਲੀ ਦੇ ਵਿੱਚ ਹਾਂ ਔਰ ਸਾਡਾ ਕਾਫੀ ਲੰਮੇ ਚੋਂ ਬਵਾਦ ਚੱਲਦਾ ਸੀ ਔਰ 2 ਮਹੀਨੇ ਤੋਂ ਮਾਂ ਜੋ ਸੀਪੀ ਸਾਹਿਬ ਨੂੰ ਮੈਂ ਬਖਵਾ ਸਮੇ ਤੇ ਸਾਰੀਆਂ ਦਰਖਾਸਤਾਂ ਦਿੱਤੀਆਂ ਜੋ ਮਾਂ ਜੋ ਸਾਈਬਰ ਕ੍ਰਾਈਮ ਤੇ ਲੱਗੀਆਂ ਔਰ ਜਿੰਨੀਆਂ ਰਿਕਾਰਡਾਂ ਮੈਂ ਸਾਰੀਆਂ ਦੇ ਚੁੱਕਾ ਹਾਂ ਔਰ ਬਹੁਤ ਹੀ ਦੁਖੀ ਹਿਰਦੇ ਨਾਲ ਦੱਸਣਾ ਪੈਂਦਾ ਹੈ ਵੇਹਤਾ ਪ੍ਰਸ਼ਾਸਨ ਨੇ ਮੇਰੇ ਦੁੱਖ ਦੀ ਕੋਈ ਵੀ ਪੀੜਤਾ ਦਾ ਹੱਲ ਨਹੀਂ ਕੱਢਿਆ ਔਰ ਸੀਪੀ ਸਾਹਿਬ ਨੇ ਮੈਨੂੰ ਪੀਸ਼ਰ ਲਗਾ ਕੇ ਦਿੱਤੀ ਜੋ ਮੇਰੇ ਦਫ਼ਤਰ ਬੰਦੀ ਹੈ ਔਰ ਰਾਤ ਕਰੀਬ 11:30 ਵਜੇ ਸਮਾਂ ਹੋਊਗਾ ਕਿ ਦੋਸ਼ੀ ਆਏ ਆ ਨਾ ਉਹਨਾਂ ਨੇ ਕਿ ਮੇਰੇ ਘਰ ਨੂੰ ਸਿੱਧੀ ਫਾਇਰਿੰਗ ਕੀਤੀ ਆ ਔਰ ਪ੍ਰਮਾਤਮਾ ਨੇ ਬਹੁਤ ਕਿਰਪਾ ਕੀਤੀ ਨਹੀਂ ਤਾਂ ਕੋਈ ਵੀ ਜਾਨੀ ਵਾਲੀ ਨੁਕਸਾਨ ਹੋ ਸਕਦਾ ਸੀ ਔਰ ਮੈਂ ਪ੍ਰਸ਼ਾਸਕੇ ਬਹੁਤ ਵਾਰੀ ਬੇਨਤੀ ਕੀਤੀ ਕਿ ਸਾਡੀ ਜਾਨ ਮਾਲ ਦੀ ਰਾਖੀ ਦਾ ਕੋਈ ਪ੍ਰਬੰਧ ਕੀਤਾ ਜਾ ਕਿੰਨੇ ਫਾਇਰ ਕੱਢੇਗੇ ਜੀ ਇਹਨਾਂ ਵੱਲੋਂ ਜੀ ਉਹਨਾਂ ਨੇ ਇੱਕ ਫਾਇਰ ਕੱਢਿਆ ਆ ਤੇ ਉਹਨਾਂ ਦਾ ਕੱਟਾ ਖਰਾਬ ਹੋ ਗਿਆ ਜੋ ਜੋ ਵੀ ਪਿਸਤਲ ਨਾ ਤਾਂ ਮਿਲਦਾ ਨਹੀਂ ਆਂਦਾ ਤੇ ਉਹ ਪ੍ਰਮਾਤਮਾ ਦੀ ਬਹੁਤ ਕਿਰਪਾ ਹੈ ਜੋ ਸਾਡਾ ਫਾਇਦਾ ਆਏ ਕਿ ਤਿੰਨੇ ਨੌਜਵਾਨ ਜੀ ਮੋਟਰਸਾਈਕਲ ਤੇ ਆਏ ਸੀ ਜੀ ਤਾਂ ਇੱਕ ਨੌਜਵਾਨ ਪਿਛੇ ਖੜ ਜਾਂਦਾ ਜੀ ਦੇਖੋ ਜੋ ਮਾਈਜਾ ਦਾ ਲੱਬਿਆ ਨਹੀਂ ਜੀ ਬਾਅਦ ਵਿੱਚ ਵੱਡੀ ਸਕਰੀਨ ਦੇ ਲੱਬਿਆ ਪਿੱਛੇ ਖੜਾ ਜੀ ਉਹਦੇ ਵੱਲੋਂ ਸਾਰੇ ਇਸ਼ਾਰਾ ਕਰਕੇ ਕੰਮ ਕਰਵਾਇਆ ਗਿਆ ਉਹ ਇਸ਼ਾਰਾ ਕਰਕੇ ਕੰਮ ਕਰਵਾਇਆ ਗਿਆ ਜੀ ਤਾਂ ਦੇਰ ਆ ਤੁਹਾਡੇ ਵੱਲੋਂ ਕਿੰਨੂੰ ਇਤਲਾਹ ਕੀਤੀ ਗਈ ਫਿਰ ਜੀ ਮੈਂ ਮਾਨ ਜੋਗ ਰਤੀ ਬਰਾ ਇਖਤਸਬ ਬਰਾ ਦੇ ਫੋਨ ਕੀਤਾ ਜੋ ਐਸ ਐਚਓ ਸਤਰ ਚੌਕੀ ਚਾਜ ਵਿਜੇਨਗਰ ਹੋਰ ਵੀ ਬਖਾ ਉਠਾਣ ਦੇ ਪ੍ਰਸ਼ਾਸ਼ਕ ਦੇ ਬੰਦੇ ਆਏ ਆ ਜਿਹਨਾਂ ਨੇ ਰਾਤ ਹਕੀਕਤ ਕੀਤੀ ਸਾਰੇ ਕੈਂਪ ਚੈੱਕ ਕਰਕੇ ਤੇ ਪਰਚਾ ਦਾਜ ਕੀਤਾ ਹੀ ਬਹੁਤ ਧੰਨਵਾਦ ਕਰਦੇ ਮਾਜੋਗ ਐਸ ਐਚਓ ਸਤਰ ਦਾ ਜੀ ਤੇ ਕੀ ਕਾਰਵਾਈ ਹੋਣੀ ਚਾਹੀਦੀ ਆ ਨਾ ਨੌਜਵਾਨ ਦੇ ਦੇਖੋ ਜੀ ਦੋਸ਼ ਤੇ ਬੰਦ ਇਕਨੋਰੀ ਕਾਰਵਾਈ ਕੀਤੀ ਜਾਂਦੀ ਰੀ ਦੀ ਚਾਹੀਦੀ ਆ ਕਿ ਜਿਹੜਾ ਉਹ ਨਾਲ ਸਾਡੇ ਤੇ ਮਨਪਾ ਦਾ ਜਿਹੜਾ ਸਮਾਂ ਨਾਮ ਹੈ ਜੀ ਤੇ ਦੇਖਦੇ ਅਸੀਂ ਗੱਲ ਕਰੀਏ ਤੁਸੀਂ ਕਹਿੰਦੇ ਹੋ ਕਿ ਪੀ ਸੀ ਆਰ ਗੱਡੀ ਲਗਾਈ ਗਈ ਸੀ ਲੱਗਦਾ ਨਾ ਕਿ ਦੇਰ ਰਾਤ ਜੇਕਰ ਪੁਲਿਸ ਇਸ ਗਲੀ ਦੇ ਵਿੱਚ ਗਸ਼ਤ ਕਰਦੀ ਹੁੰਦੀ ਤੇ ਇਹ ਕੰਮ ਨਹੀਂ ਹੁੰਦਾ ਇਹ ਤੇ ਚੀਜ਼ ਇਹ ਮੈਂ ਗਾਰੰਟੀ ਨਾਲ ਕਹਿੰਦਾ ਜੀ ਪ੍ਰਸ਼ਾਸਨ ਇਸ ਤੋਂ ਲੈ ਕੇ ਸਾਡੇ ਇਲਾਕੇ 'ਚ ਚੌਥੀ ਪੰਜਵੀਂ ਵਾਰ ਗੋਲੀ ਚੱਲ ਚੁੱਕੀ ਹੈ ਸਾਡੇ ਇਲਾਕੇ ਦੇ ਵਿੱਚ ਲੇਕਿ ਪ੍ਰਸ਼ਾਸਨ ਨੇ ਕਦੀ ਵੀ ਇੰਨੀ ਕਟਾਈ ਕੀਤੀ ਮੈਂ ਬੰਦਮੀ ਤਾਂ ਨਹੀਂ ਕਰ ਸਕਦਾ ਕਿ ਮੈਂ ਪ੍ਰਸ਼ਾਸਨ 'ਚ ਰਹਿਣਾ ਆ ਪ੍ਰਸ਼ਾਸਨ ਦਾ ਫਰਜ਼ ਹੁੰਦਾ ਪੀਸੀਆ ਰਾਤ ਨੂੰ ਘੁੰਮਣੀ ਚਾਹੀਦੀ ਜੀ ਤੁਹਾਡੇ ਵੱਲੋਂ ਹੁਣ ਅੱਗੇ ਸੀਪੀ ਸਾਹਿਬ ਨੂੰ ਮੰਗ ਕੀਤੀ ਹੈ ਕਿ ਜਾ ਕੇ ਮਿਲਿਆ ਜਾਏਗਾ ਇਸ ਮਾਮਲੇ ਵਿੱਚ ਨਹੀਂ ਜੀ ਕੱਲ ਮੇਰੇ ਜ਼ਿੰਮੇਵਾਰ ਸਮਾਜ ਦੇ ਬਸਾਥੀ ਆਏ ਆ ਜੀ ਮਾਨਜੋ ਸਮਤ ਕਾਲੀ ਜੀ ਔਰ ਕਲਰ ਸਾਹਿਬ ਮਜੀਦ ਸਿੰਘ ਕਲਰ ਸਮਾਜ ਹੀ ਆਏ ਆ ਇਹ ਸਾਰਾ ਸਮਾਜ ਕੱਲ ਇਕੱਠਾ ਹੋ ਕੇ ਸੀਪੀ ਸਾਹਿਬ ਨੂੰ ਮਿਲਾਂਗੇ ਉਹਨਾਂ ਕੋਲ ਬੇਨਤੀ ਕਰਾਂਗੇ ਕਿ ਸਾਡੇ ਜਨਮਾਲ ਦੀ ਰਾਖੀ ਵਾਸਤੇ ਪ੍ਰਸ਼ਾਸਨ ਦੀ ਡਿਊਟੀ ਲਈ ਜਾਣ ਔਰ ਇੱਕ ਦੋਸ਼ੀਆਂ ਤੇ ਬੰਦੀ ਕਾਰਵਾਈ ਕੀਤੀ ਕਿ ਜੋ ਸਾਡੇ ਮਨਪਸੰਦ ਕਰ ਦੇਣਾ ਹੈ ਉਹ ਨਾਂ ਬੇ ਜੀ ਪ੍ਰਸ਼ਾਸਨ ਨੇ ਤੁਹਾਨੂੰ ਕੋਈ ਅਸ਼ਰੋਸ਼ਣ ਦਵਾਇਆ ਜੀ ਜਿੱਤੇ ਹੁਣ ਉਹਨਾਂ ਸਾਬ ਕੋ ਪੇਸ਼ ਹੋਵਾਂਗੇ ਰਾਤੀ ਪਿੱਛੇ ਆਪਣਾ ਮਾਂ ਜੋ ਐਸਾ ਨਹੀਂ ਬੱਚਾ ਦਦਾ ਜੀ ਕਰ ਦਿੱਤਾ ਆ ਲੇਕਿਨ ਸਵੇ ਦਾ ਕੋ ਸਾਥੀ ਅਜੇ ਤੱਕ ਨਹੀਂ ਆਇਆ ਜੀ ਠੀਕ ਹੈ ਕੋਈ ਦੋਸ਼ੀ ਕੋਈ ਸੀਸੀਟੀਵੀ ਕੋਈ ਆਏ ਤੇ ਉਹਦੇ ਵਿੱਚ ਸੀਸੀਟੀਵੀ ਵਿੱਚ ਕੈਮਰੇ ਜ ਆਏ ਆ ਜੀ ਜੀ